ਤੋਂ ਪਲੈਨਿੰਗ ਬੋਰਡ ਦੇ ਚੇਅਰਮੈਨ ਨਿਯੁਕਤ ਕਰ ਦਿੱਤੇ ਗਏ, ਤਾਜਪੋਸ਼ੀ ਹੈ, ਜਥੇਦਾਰ ਵੀ ਪਹੁੰਚ ਰਹੇ। ਬਾਈ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ, ਮੁਬਾਰਕਾਂ।
ਪਹਿਲਾਂ ਨਰੇਸ਼ ਜੀ, ਮੈਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਸਾਰੇ punjab ਵਾਸੀਆਂ ਨੂੰ ਆਮ ਆਦਮੀ ਪਾਰਟੀ ਦੀ ਸੰਪੂਰਨ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਆ, ਜ਼ਿਲ੍ਹਾ Bathinda ਦੀ ਸੀਨੀਅਰ ਲੀਡਰਸ਼ਿਪ ਆ, ਮੇਰੇ ਵਲੰਟੀਅਰ ਸਾਥੀ ਨੇ, ਮੇਰੇ ਯੂਥ ਦੇ ਸਾਥੀ ਨੇ, ਸਾਰਿਆਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਜੇ ਆਪਾਂ ਅੱਜ ਇਸ ਕੁਰਸੀ 'ਤੇ ਬਿਰਾਜਮਾਨ ਹੋਏ ਹਾਂ ਤਾਂ ਹਰ ਇੱਕ ਸਾਥੀ ਦਾ ਇਸ ਕਾਮਯਾਬੀ ਦੇ ਵਿੱਚ ਹਿੱਸਾ, ਕਿਉਂਕਿ ਇਕੱਲਾ ਬੰਦਾ ਕਦੇ ਵੀ ਕਿਤੇ ਆ ਜਾ ਨਹੀਂ ਸਕਦਾ। ਸਾਰੇ ਸਾਥੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਖਾਸ ਕਰ ਮੇਰੇ ਯੂਥ ਦੇ ਸਾਥੀ ਆ ਜਿਹੜੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਤਾਂ ਇਹ ਸਿਰਫ ਚੇਅਰਮੈਨ ਹੀ ਚਲੋ ਇੱਕ ਜਾਣੇ ਦਾ ਨਾਮ ਆਉਂਦਾ, ਮੈਂ ਮੰਨਦਾ ਕਿ ਇਹ ਸਾਰੇ ਯੂਥ ਦੇ ਸਾਥੀਆਂ ਨੂੰ ਜਿਹੜਾ ਇਹ ਕੁਰਸੀ ਦੇ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ।
ਕੁਝ ਬਾਹਰੋਂ ਵੀ ਹੋਣਗੇ, ਚਲੋ ਲੋਕਾਂ ਨੂੰ ਤਾਂ ਪਤਾ, ਪਾਰਟੀ ਵਾਲਿਆਂ ਨੂੰ, ਤੁਸੀਂ ਹਰਦੀਪ ਸਿੰਘ ਇਸ ਪਾਰਟੀ ਦੇ ਕਿੰਨੀ ਦੇਰ ਹੋ ਗਈ, ਕਿਹੜਾ ਆਪਣਾ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ,
ਮੈਂ ਸਰ 2012 ਦਸੰਬਰ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਪਦੀਆਂ ਸੇਵਾਵਾਂ ਨਿਭਾ ਰਿਹਾ ਅਤੇ ਅੱਗੇ ਉਵੇਂ ਜਾਰੀ ਹੈ।
ਮਤਲਬ ਗਰਾਊਂਡ ਲੈਵਲ ਤੋਂ ਸ਼ੁਰੂ ਕੀਤਾ ਸੀ ਕੰਮ?
ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਮੈਨੂੰ ਪਿੰਡ ਦਾ ਪ੍ਰਧਾਨ ਲਾਇਆ ਗਿਆ ਸੀ। ਇਸ ਤੋਂ ਪਹਿਲਾਂ ਮੈਂ ਬੂਥ ਇੰਚਾਰਜ ਸੀ।
ਕਿਹੜੇ ਪਿੰਡ?
ਪਥਰਾਲਾ ਦਾ ਜੀ, ਪਿੰਡ ਪਥਰਾਲਾ ਤੋਂ ਮੈਨੂੰ ਪ੍ਰਧਾਨ ਲਾਇਆ ਗਿਆ।
ਪਥਰਾਲੇ।
ਫਿਰ ਮੈਨੂੰ ਉਸ ਤੋਂ ਬਾਅਦ ਜ਼ਿੰਮੇਵਾਰੀ, ਕਿਉਂਕਿ ਮੈਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਹਲਕੇ 'ਤੇ ਜੁਆਇੰਟ ਸੈਕਟਰੀ ਲਗਾਇਆ ਗਿਆ ਲੀਗਲ ਵਿੰਗ ਦਾ। ਬਸ ਇੱਦਾਂ ਕਰਕੇ ਕਦੇ ਬਲਾਕ ਪ੍ਰਭਾਰੀ ਲਾਤਾ। ਪਾਰਟੀ ਨੇ ਮਿਹਨਤ ਦੇਖਦੇ ਹੋਏ ਮੈਨੂੰ ਯੂਥ ਦਾ ਸਟੇਟ ਸੈਕਟਰੀ, ਮੇਰੇ ਵੱਡੇ ਭਰਾ ਇੰਦਰਜੀਤ ਮਾਨ ਜੀ ਦਾ ਇਹਦੇ 'ਚ ਬਹੁਤ ਸਹਿਯੋਗ ਰਿਹਾ, ਕਿਉਂਕਿ ਉਹ ਹਮੇਸ਼ਾ ਸਾਨੂੰ ਜਿਹੜੀ ਗਾਈਡਲਾਈਨ ਦਿੰਦੇ ਰਹੇ ਆ ਅਤੇ ਬਸ ਜਿੱਦਾਂ ਪਾਰਟੀ ਸਾਨੂੰ ਮਾਣ ਸਨਮਾਨ ਬਖਸ਼ਦੀ ਰਹੀ ਆ, ਉੱਦਾਂ ਹੀ ਮਿਹਨਤ ਕਰਨ ਦਾ ਜਜ਼ਬਾ ਹੋਰ ਵੱਧਦਾ ਰਿਹਾ।
ਐਡਵੋਕੇਟ ਦੇ ਨਾਲ ਨਾਲ ਤੁਸੀਂ ਹੁਣ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਕੋਲ, ਪਲੈਨਿੰਗ ਬੋਰਡ ਦਾ ਬਹੁਤ ਵੱਡਾ ਅਹੁਦਾ ਹੁੰਦਾ ਵੀ ਛੋਟਾ ਨਹੀਂ ਹੁੰਦਾ, ਬਾਕੀਆਂ ਨਾਲ ਸਾਰਿਆਂ ਨਾਲ ਵੱਡਾ ਹੁੰਦਾ। ਕਿਸ ਤਰ੍ਹਾਂ ਦਾ ਰਹੂਗਾ ਤੁਹਾਡਾ ਕੰਮ ਹੁਣ?
ਬਿਲਕੁਲ ਜੀ, ਸਾਰਿਆਂ ਦੇ ਸਾਥੀਆਂ ਦੇ ਸਹਿਯੋਗ ਨਾਲ ਹੁਣ ਤੱਕ ਚੱਲਦੇ ਆਏ ਹਾਂ। ਅੱਗੇ ਵੀ ਮੈਂ ਸਭ ਤੋਂ ਉਮੀਦ ਕਰਦਾ ਕਿ ਆਪਦੇ ਛੋਟੇ ਭਰਾ ਨੂੰ ਉਹ ਗਾਈਡਲਾਈਨ ਦਿੰਦੇ ਰਹਿਣਗੇ ਅਤੇ ਸਾਰੇ ਮਿਲ ਕੇ ਅਸੀਂ, ਦੇਖੋ ਸਮਾਂ ਸਰਕਾਰ ਕੋਲੇ ਬਹੁਤ ਘੱਟ ਰਹਿ ਗਿਆ ਅਤੇ ਅਸੀਂ ਸਾਰੇ ਸਾਥੀ ਮਿਲ ਕੇ ਇਹਨੂੰ ਡਿਵੈਲਪਮੈਂਟ ਦੇ ਕੰਮਾਂ ਨੂੰ ਹੋਰ ਤੇਜ਼ੀ ਦੇ ਨਾਲ ਨੇਪਰੇ ਚਾੜਾਂਗੇ।
ਤਾਂ ਬਿਲਕੁਲ ਹਰਦੀਪ ਸਿੰਘ ਸਾਡੇ ਨਾਲ ਸਰਾਂ ਐਡਵੋਕੇਟ ਦੇ ਨਾਲ ਨਾਲ
ਓਕੇ ਆ।
ਅੱਗੇ ਤੱਕ ਲੈ ਕੇ ਜਾਣਗੇ।
ਬਈ ਜਾਓ, ਅਸੀਂ ਕਿਉਂ ਅੱਗੇ ਜਾਂਦੇ ਐ ਥੋੜੀ
ਠੀਕ ਹੈ ਬਾਈ ਜੀ।
ਪਾਤਸ਼ਾਹ ਵਾਹਿਗੁਰੂ ਦਾ ਬੜਾ ਸ਼ੁਕਰਗੁਜ਼ਾਰ ਹਾਂ, ਠੀਕ ਹੈ, ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ ਤੇ ਸਾਡੇ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਯੂਥ ਦੇ ਪ੍ਰਧਾਨ ਗੋਲਡੀ ਜੀ ਦਾ, ਸਾਰੇ ਹੀ ਸਾਥੀਆਂ ਦਾ, ਯੂਥ ਦਾ।
ਕਰੀ ਜਾਂਦਾ ਮੈਂ ਸਾਰੇ।
ਯੂਥ ਦਾ ਮੈਂ ਨਾਂ ਇਸ ਕਰਕੇ ਲੈ ਰਿਹਾ ਕਿਉਂਕਿ ਇਹ ਸਾਥੀ ਯੂਥ ਵਿੱਚੋਂ ਮਿਹਨਤ ਕਰਕੇ ਉੱਠਿਆ, ਠੀਕ ਹੈ। ਯੂਥ ਦੇ ਵਿੱਚ ਇਹ ਮੁੰਡਾ ਪਹਿਲਾਂ ਸਾਡੇ ਤੇ ਡਿਸਟ੍ਰਿਕਟ ਦਾ ਸੈਕਟਰੀ ਸੀਗਾ, ਠੀਕ ਹੈ, ਤੇ ਮਿਹਨਤ ਕਰਦਾ ਕਰਦਾ ਇਹ ਮਤਲਬ ਇਹ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਮਿਹਨਤ ਕਰਨ ਵਾਲੇ ਬੰਦਿਆਂ ਨੂੰ ਮੁੱਲ ਪਾਉਂਦੀ ਹੈ, ਦੂਜੀਆਂ ਪਾਰਟੀਆਂ ਵਾਂਗੂ ਨਹੀਂ ਕਿ ਤੁਸੀਂ ਪੁਰਾਣੇ ਨਾਮ ਪੜ੍ਹੇ ਹੋਣਗੇ, ਸਿਕੰਦਰ ਸਿੰਘ ਮਲੂਕਾ, ਜਗਦੀਪ ਨਕਈ, ਇਹ ਨਾਮ ਨਹੀਂ ਹੈਗੇ ਇੱਥੇ। ਇੱਥੇ ਹੈਗੇ ਇੱਕ ਪਥਰਾਲੇ ਪਿੰਡ 'ਚ ਉੱਠਿਆ ਹੋਇਆ ਇੱਕ ਯੂਥ ਦਾ ਨੌਜਵਾਨ ਮੁੰਡਾ, ਜਿਹਨੇ ਮਿਹਨਤ ਕਰਕੇ ਇਹ ਆਪਦਾ ਮੁਕਾਮ ਹਾਸਲ ਕੀਤਾ। ਮੈਂ ਹਰਦੀਪ ਨੂੰ, ਸਾਰੀ ਪਾਰਟੀ ਨੂੰ ਤੇ ਸਪੈਸ਼ਲੀ ਧੰਨਵਾਦ ਕਰਦਾ ਮਨੀਸ਼ ਸਿਸੋਦੀਆ ਜੀ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਸਾਥੀ ਨੂੰ ਅੱਜ ਪਲੈਨਿੰਗ ਬੋਰਡ ਦਾ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ। ਤੇ ਵਾਹਿਗੁਰੂ ਅੱਗੇ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨੂੰ ਹੋਰ ਤਰੱਕੀਆਂ ਬਖਸ਼ੇ, ਬਲ ਬਖਸ਼ੇ ਤੇ ਹਮੇਸ਼ਾ ਇਹਦਾ ਸਾਥ ਅੰਗ ਸੰਗ ਸਹਾਈ।
ਤਾਂ ਬਿਲਕੁਲ ਜਿਸ ਤਰ੍ਹਾਂ ਇੰਦਰਜੀਤ ਵੀਰ ਨੇ ਕਿਹਾ ਵੀ
ਮਤਲਬ ਸਾਡੇ ਮਨੀਸ਼ ਜੀ ਨੂੰ ਪ੍ਰਭਾਰੀ ਲਗਾਇਆ ਹੈਗਾ punjab ਦਾ। ਉਸ ਦਿਨ ਉਹਨਾਂ ਨੇ ਸਾਡੇ ਯੂਥ ਦੀ ਮੀਟਿੰਗ ਵਾਸਤੇ ਸਾਨੂੰ ਸਾਰਿਆਂ ਨੂੰ ਸੱਦਾ ਦਿੱਤਾ। ਐਜ਼ ਏ ਜਨਰਲ ਸਕੱਤਰ ਉਦੋਂ ਮੈਂ ਯੂਥ ਦੀ ਜ਼ਿੰਮੇਵਾਰੀ ਨਿਭਾ ਰਿਹਾ ਸੀਗਾ। ਹੁਣ ਮੈਨੂੰ ਪਾਰਟੀ ਨੇ ਮੇਨ ਵਿੰਗ ਦਾ ਸਟੇਟ ਸੈਕਟਰੀ ਲਾਇਆ ਹੈਗਾ। ਉਦੋਂ ਯੂਥ ਦਾ ਜਨਰਲ ਸੈਕਟਰੀ ਸੀਗਾ ਮੈਂ ਤੇ ਮੈਨੂੰ ਸੁਨੇਹੇ ਲਾਉਣ ਨੂੰ ਕਿਹਾ ਸਾਰੇ ਸਾਥੀਆਂ ਨੂੰ। ਜਦੋਂ ਸੁਨੇਹੇ ਲਾਏ ਤੇ ਉਸ ਦਿਨ ਚਲੋ ਉਸ ਗੁਰੂ ਮਹਾਰਾਜ ਦੀ ਇੱਕ ਕਰੋਪੀ ਸੀਗੀ, ਉਸ ਦਿਨ ਹਰਦੀਪ ਦੇ ਫਾਦਰ ਸਾਹਿਬ ਦੀ ਡੈਥ ਹੋਈ ਵੀ ਸੀਗੀ। ਤੇ ਮੈਂ ਹਰਦੀਪ ਨੂੰ ਕਿਹਾ, ਮੈਂ ਕਿਹਾ ਹਰਦੀਪ, ਕਹਿੰਦੇ ਵੀ ਤੇ ਚੰਗੇ ਨਹੀਂ ਲੱਗਦੇ ਤੈਨੂੰ ਅੱਜ, ਪਰ ਜੇ ਹੋ ਸਕਦਾ ਪੋਸੀਬਲ ਤੇ ਦੇਖ ਲੈ ਜੇ ਟਾਈਮ ਕੱਢ ਸਕਦਾ। ਤੇ ਮਤਲਬ ਠੀਕ ਹੈ, ਉਸ ਟਾਈਮ ਉੱਠਣਾ ਵੀ ਬਹੁਤ ਔਖਾ ਹੁੰਦਾ ਉਹੋ ਜਿਹੀ ਦੁੱਖ ਦੀ ਘੜੀ ਦੇ ਵਿੱਚੋਂ, ਪਰ ਹਰਦੀਪ ਨੇ ਮਿਹਨਤ ਕੀਤੀ, ਸਾਰੇ ਜ਼ੋਨ ਨੂੰ ਸਾਡੇ ਨੂੰ ਮਤਲਬ ਐਕਟੀਵੇਟ ਕੀਤਾ, ਯੂਥ ਦੇ ਸਾਰੇ ਸਾਥੀਆਂ ਨੂੰ। ਤੇ ਫਿਰ ਉਹਦੀ ਮੁੱਲ ਅੱਜ ਉਹਨੂੰ ਨਾਲ ਯੂਥ ਦਾ ਤਾਂ ਉਹ ਹੈ ਹੀ ਹੈ ਜ਼ੋਨ ਦਾ ਇੰਚਾਰਜ, ਤੇ ਉਹਨੂੰ ਅੱਜ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਦੱਸਿਆ, ਮਤਲਬ ਬਣਾਇਆ ਗਿਆ।
ਤਾਂ ਬਿਲਕੁਲ ਜੀ, ਹੋਰ ਵੀ ਜਿਹੜੇ
ਆਜੋ ਸਾਰੇ। ਰਮਨ ਕਿੱਥੇ ਆ?
ਗੋਗੇ ਸਾਹਿਬ, ਸਾਈ ਸਾਹਿਬ।
ਰਮਨ ਉਹ ਕਿੱਥੇ ਆ? ਰਮਨ ਕਿੱਥੇ ਆ?
ਰਮਨ ਬਾਹਰ ਹੈ।
ਕੱਲ੍ਹ ਨੂੰ ਅਖਬਾਰ ਚ ਲਵਾਉਣੀ ਹੈ, ਫਿਰ ਮੈਂ ਜਾਣਾ।
Thank you ਭੈਣ ਜੀ, thank you.